ਕੈਨੇਡਾ ਗਈ ਸੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਗਈ ਸੀ, ਅੱਠਵੇਂ ਮਹੀਨੇ ਦੇ ਵਿੱਚ ਇਹ। ਅਤੇ ਸਾਨੂੰ ਤਾਂ ਫਿਰ ਇਹਦੀ ਬੜੀ ਹਸਮੁਖ ਸੀਗੀ, ਵਧੀਆ ਜੋਬ ਕਰਦੀ ਸੀ, ਵੈਲ ਸੈਟਲਡ ਸੀਗੀ ਕੈਨੇਡਾ 'ਚ। ਉੱਥੇ ਇਹਨੇ ਆਪਦਾ ਸਾਰਾ ਕੁਛ ਰੱਖਿਆ ਹੋਇਆ ਸੀ, ਗੱਡੀ ਗੁੱਡੀ ਸਭ ਕੁਛ ਇਹਦੇ ਲਈ, ਪੂਰੀ ਵੈਲ ਸੈਟਲਡ ਸੀਗੀ, ਕਿਉਂਕਿ ਜੋਬ ਇਹਨੂੰ ਪਰਮਾਨੈਂਟ ਜੋਬ ਮਿਲੀ ਹੋਈ ਸੀ। ਬਸ ਸਾਨੂੰ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ, ਉਦੋਂ ਕੁਛ ਘੰਟਿਆਂ ਬਾਅਦ ਹੀ ਪਤਾ ਲੱਗਿਆ। ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ। ਫਿਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਨੂੰ ਬਹੁਤ ਜ਼ਿਆਦਾ ਝੱਲਣਾ ਔਖਾ ਹੋਇਆ ਇਹ ਗੱਲ ਦਾ।
ਕੋਈ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਹੋਈ ਸੀ?
ਕੁਛ ਵੀ ਨਹੀਂ, ਉਹ ਤਾਂ ਰੂਟੀਨ ਦੀ ਟਾਈਪ 'ਤੇ ਜਾਂਦੀ ਸੀ, ਖੁਸ਼ ਖੁਸ਼ ਸੀਗੀ ਪੂਰੀ ਉਹ, ਇੰਡੀਆ ਨੂੰ ਪੂਰੀ ਖੁਸ਼ ਸੀ ਵੀ ਉਹਨੇ ਆਉਣਾ ਹੈਗਾ ਇੰਡੀਆ ਬਸ। ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ, ਕੋਈ ਕੋਈ ਗੱਲਬਾਤ ਨਹੀਂ ਸੀ।
ਕੰਮ ਕੀ ਕਰਦੀ ਸੀ ਤੇ?
ਕੰਮ ਉਹ ਹੋਸਪਿਟਲ ਜੋਬ ਕਰਦੀ ਸੀ, ਪਰਮਾਨੈਂਟ ਜੋਬ ਸੀਗੀ ਉਹਦੀ ਉੱਥੇ, ਬਾਰਾਂ ਬਾਰਾਂ ਘੰਟੇ ਜੋਬ ਸੀ। ਪਹਿਲੇ ਦੋ ਦਿਨ ਸੱਤ ਤੋਂ, ਸਵੇਰ ਦੇ ਸੱਤ ਤੋਂ ਸੱਤ, ਅਖੀਰਲੇ ਦੋ ਦਿਨ ਸੱਤ ਤੋਂ ਰਾਤ ਦੇ ਸੱਤ, ਫਿਰ ਚਾਰ ਉਹਨੂੰ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ। ਉਹੀ ਗੌਰਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ, ਉਹਦੇ ਹਿਸਾਬ ਨਾਲ ਚੱਲਦੀ ਸੀਗੀ ਉਹ। ਕਦੇ ਡਿਊਟੀ ਤੋਂ ਐਬਸੈਂਟ ਨਹੀਂ ਹੋਈ ਸੀਗੀ ਉਹ ਕਦੇ, ਉਹ ਡਿਊਟੀ ਦਾ ਕਦੇ ਉਹਦਾ ਇਹੋ ਜਿਹਾ ਕੋਈ ਬਿਹੇਵ ਆਇਆ ਸੀਗਾ, ਰੈਗੂਲਰ ਸੀਗੀ ਡਿਊਟੀ ਦੇ ਉੱਤੇ ਉਹ। ਨਾ, ਸਾਡੇ ਨਾਲ ਕਦੇ ਕੋਈ ਤੰਗ ਪਰੇਸ਼ਾਨੀ ਦੀ ਕਿਸੇ ਨਾਲ ਕੋਈ ਗੱਲ ਉਹਨੇ ਸਾਡੇ ਨਾਲ ਤਾਂ ਕਦੇ ਕੋਈ ਸ਼ੇਅਰ ਨਹੀਂ ਕੀਤੀ।
ਤੰਗ ਪਰੇਸ਼ਾਨ ਕਰਦਾ ਹੋਵੇ ਜਾਂ ਕੋਈ?
ਪੀ ਆਰ ਪਾਈ ਹੋਈ ਸੀ, ਬਸ ਗਿਆਰ੍ਹਵੇਂ ਮਹੀਨੇ 'ਚ ਉਹਦੀ ਪੀ ਆਰ ਆ ਜਾਣੀ ਸੀਗੀ। ਪੰਜਵੇਂ ਛੇਵੇਂ ਮਹੀਨੇ 'ਚ ਪੀ ਆਰ ਪਾਈ ਹੋਈ ਸੀਗੀ ਉਹਨੇ। ਉਹਨਾਂ ਨੇ ਲਿਖਿਆ ਸੀਗਾ ਵੀ ਤੁਹਾਡੇ ਛੇ ਮਹੀਨੇ ਲੱਗਣਗੇ ਪੀ ਆਰ ਨੂੰ। ਹੁਣ ਉਹਨੇ ਆ ਜਾਣਾ ਸੀਗਾ, ਨਵੰਬਰ 'ਚ ਨਹੀਂ ਆਉਂਦੀ, ਦਸੰਬਰ 'ਚ ਆ ਜਾਂਦੀ, ਆ ਜਾਂਦੀ ਪੀ ਆਰ।
ਵਿਆਹ ਦੀ ਤਿਆਰੀ ਕਰ ਰਹੇ ਸੀ?
ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀਗੇ ਅਸੀਂ ਵੀ ਆਊਗੀ ਇੰਡੀਆ ਆਊਗੀ, ਵਿਆਹ ਵਿਆਹ ਕਰਕੇ ਤੋਰਾਂਗੇ।
ਕੋਈ ਪਤਾ ਲੱਗਿਆ ਜੀ ਕਿਹਨੇ ਕਤਲ?
ਨਹੀਂ, ਉੱਧਰਲੀ ਪੁਲਿਸ ਨੇ ਹਜੇ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਗਜ਼ ਨਹੀਂ ਦਿੱਤਾ ਵੀ ਕੀ ਗੱਲਬਾਤ ਹੋਈ ਆ। ਅਤੇ ਐਂ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ ਕੈਨੇਡਾ ਦੇ ਵਿੱਚ, ਕੈਨੇਡਾ ਉਹ ਛੱਡ ਕੇ ਨਿਕਲ ਚੁੱਕੇ। ਇੰਡੀਆ ਲਿਆਉਣ ਵਾਸਤੇ ਫਿਰ ਬੇਟੀ ਐਫਰਟਸ ਕਰ ਰਹੀ ਆ ਉੱਥੇ ਕੈਨੇਡਾ ਦੇ ਵਿੱਚ, ਉਹਨੂੰ ਹੀ ਪਤਾ, ਸਾਨੂੰ ਤਾਂ ਉਰੇ ਬੈਠਿਆਂ ਨੂੰ ਕੀ ਪਤਾ ਹੁਣ ਵੀ ਕੀ।
ਦੇਖੋ, ਵਧੀਆ ਰੂਟੀਨ 'ਚ ਕੰਮ 'ਤੇ ਜਾਂਦੀ ਸੀ ਜੀ, ਬਹੁਤ ਹੱਸਮੁੱਖ ਸੀ, ਬਹੁਤ ਹੀ ਮਿਹਨਤੀ ਸੀਗੀ। ਸਾਨੂੰ ਵੀਹ ਤਰੀਕ ਨਾਲ ਗੱਲ ਵੀ ਹੋਈ ਆ ਵੀ ਡੈਡੀ ਮੈਂ ਆਊਂਗੀ, ਮਹੀਨੇ ਕੁ ਤੱਕ ਮੇਰੀ ਪੀ ਆਰ ਹੋ ਜਾਣੀ ਆ, ਵੀ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ। ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਦੀ ਡਿਊਟੀ 'ਤੇ ਜਾ ਰਹੀ ਸੀਗੀ। ਉਸ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ ਅਤੇ ਚੌਵੀ ਘੰਟੇ ਵਾਂਗੂ ਬੰਦ ਰਿਹਾ।
ਸਤਿ ਸ਼੍ਰੀ ਅਕਾਲ। ਹਾਂ,
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ, ਅਤੇ ਉਹ ਤੋਂ ਬਾਅਦ ਫਿਰ ਉਹਨੇ ਪਛਾਣ ਕੀਤੀ ਵੀ ਹਾਂ ਮੇਰੀ।
ਹੂੰ ਹੂੰ ਬਹੁਤ ਮਾੜੀ ਗੱਲ ਹੋਈ।
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਦੇਖੋ, ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ ਪੂਰੇ ਕਰਨਾ ਚਾਹੁੰਦੇ ਹਾਂ ਵੀ ਇੱਥੇ ਲੈ ਕੇ ਅਸੀਂ ਬੋਡੀ ਨੂੰ ਲਿਆਤਾ ਜਾਵੇ ਸਾਡੇ, ਵੀ ਸਾਡੀ ਜਿੰਨੀ ਵੱਧ ਤੋਂ ਵੱਧ ਮਦਦ ਹੋਈ ਕੀਤੀ।
ਪਤਾ ਨਹੀਂ, ਬਸ ਉਹ ਰਾਈਡ ਕਰਕੇ ਗਈ ਸੀ, ਉਹ ਗੱਡੀ ਉਹਨੇ ਵੇਚਤੀ ਸੀ, ਪੰਜ ਸੱਤ ਦਿਨਾਂ ਤੋਂ ਰਾਈਡ 'ਤੇ ਜਾ ਰਹੀ ਸੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ ਸੀ, ਪੀ ਆਰ ਉਹਦੀ ਸਮਝ ਲਾ ਹੋ ਗਈ ਸੀ, ਅਗਲੇ ਮਹੀਨੇ ਇੰਡੀਆ ਆ ਜਾਣਾ।